ਇਮੋਸ਼ਨਲ ਮੇਰਾ ਨਾ ਬੇਟਾ ਨਹੀਂ ਠੀਕ, ਉਹਦੇ ਕਰਕੇ ਮੈਂ ਕਈ ਵਾਰ ਇਮੋਸ਼ਨਲ ਹੋ ਜਾਂਦਾ।
ਅਗਰ ਤੁਸੀਂ ਬੁਰਾ ਨਾ ਮੰਨੋ, ਪੁੱਛ ਸਕਦਾ ਕੀ ਹੋਇਆ ਉਹਨਾਂ ਨੂੰ?
ਹਾਂ, ਉਹ ਮੈਂ ਨਾ ਜਦੋਂ 2021 ਚ ਸਕੂਲ ਲੱਗੇ ਆ ਨਾ, ਸੈਂਕੜ ਹਾਰਟ ਭਿੱਖੀਵਿੰਡ ਪੜ੍ਹਦਾ ਸੀ ਸਕੂਲ, ਤੇ ਉਹ ਜਿਸ ਤਰ੍ਹਾਂ ਹੈਲਪਰ ਨਹੀਂ ਹੈਗੇ ਛੁੱਟੀ ਦੇ ਹੈਲਪਰ, ਉਹ ਜਦੋਂ ਆਪਾਂ ਬਾਹਰ ਰਹਿੰਦੇ ਨਾ, ਜਿਸ ਤਰ੍ਹਾਂ ਹੁਣ ਡੇਰੇ ਤੇ ਰਹਿੰਦੇ ਬਾਹਰ ਬਹਿ ਤੇ, ਆਪਣੇ ਪਿੰਡ ਤੋਂ ਬਾਹਰ ਰਹਿੰਦੇ ਆਪਾਂ, ਜਿਸ ਤਰ੍ਹਾਂ ਖੇਤ 'ਚ ਕਹਿ ਦੋ, ਉਹ ਜਿਹੜੀ ਗੱਡੀ ਆਉਂਦੀ ਸੀ ਨਾ, ਉਹ ਹੈਲਪਰ ਨਹੀਂ ਹੈਗਾ ਤੇ ਉਹਨੂੰ ਪਿੱਛੇ ਉਹਨੇ ਬੱਚੇ ਤਾਰੇ ਆ ਬੱਸ ਵਾਲਿਆਂ ਨੇ, ਪਿੱਛੇ ਬੱਚੇ ਤਾਰ ਕੇ ਉਹਨੇ ਬਾਰੀ ਨਹੀਂ ਬੰਦ ਕੀਤੀ, ਬਾਰੀ ਖੁੱਲ੍ਹੀ ਆਈ ਹੈ ਤੇ ਉਹਦਾ ਇਰਾਦਾ ਕਿ ਮੇਰਾ ਹੁਣ ਘਰ ਆ ਗਿਆ, ਮੈਂ ਬਾਰੀ ਦੇ ਵਿੱਚ ਖੜ੍ਹਾ।
ਹਾਂਜੀ।
ਜਦੋਂ ਬਾਰੀ ਦੇ ਵਿੱਚ ਖੜਿਆ ਕਿਤੇ ਬੁੜਕ ਕੇ ਥੱਲੇ ਡਿੱਗ ਗਿਆ ਉਹ ਗੱਡੀ 'ਚ, ਤੇ ਗੱਡੀ ਉਹਨੇ ਉੱਪਰ ਦੀ ਇਹਦੇ ਉੱਪਰ ਦੀ ਲੰਘਾਤੀ ਗੱਡੀ, ਤੇ ਯੂਰਿਨ ਬਲੈਡਰ ਅੰਦਰੋਂ ਡੈਮੇਜ ਹੋ ਗਿਆ ਬੱਚੇ ਦਾ।
ਓਹੋ। ਓਹ। ਕਿੰਨੇ ਸਾਲ ਦਾ ਬਈ ਤੁਹਾਡਾ ਬੇਟਾ?
ਉਦੋਂ ਹੁਣ 11ਵਾਂ ਸਾਲ ਲੱਗ ਗਿਆ।
ਅੱਛਾ, ਹੁਣ ਪ੍ਰੋਬਲਮ ਚੱਲ ਰਹੀ ਹੈ?
ਨਹੀਂ, ਪ੍ਰੋਬਲਮ ਚੱਲਦੀ ਹੈ ਉਹਨੂੰ।
ਕੀ ਕਹਿੰਦੇ ਡਾਕਟਰ?
ਉਹ ਮੈਂ ਨਾ ਹੁਣ PGI ਦਿਖਾਇਆ ਉਹਦਾ, PGI ਤੋਂ ਇਲਾਜ ਉਹਨਾਂ ਨੂੰ ਟਾਈਮ ਦਿੱਤਾ ਉਹਨਾਂ ਨੇ ਥੋੜ੍ਹਾ ਜਿਹਾ ਹੁਣ।
ਇੱਕੋ ਬੇਟਾ ਤੁਹਾਡਾ?
ਇੱਕੋ ਬੇਟਾ।
ਵਾਹਿਗੁਰੂ, ਕੀ ਨਾਮ ਉਹਦਾ?
ਹਾਂ, ਜਪਕੀਰਤ ਸਿੰਘ।
ਜਪਕੀਰਤ ਸਿੰਘ। ਉਹਨੂੰ ਵੀ ਕਬੱਡੀ ਪਲੇਅਰ ਬਣਾਉਣਾ?
ਹਾਂਜੀ। ਸੋਚਿਆ ਤਾਂ ਹੈਗਾ ਸਪੋਰਟਸ ਬਣਾਉਣਾ, ਹੁਣ ਮਹਾਰਾਜ ਕਿਰਪਾ ਕਰੇ ਠੀਕ ਕਰੇ ਬਣਾਵਾਂਗੇ, ਸਟਰੋਂਗ ਆ।
ਹੂੰ ਹੂੰ।